ਸੋਫੀ ਪਿੰਡ ਕੈਂਟ ਸੋਫੀ ਪਿੰਡ ਦੀ ਰਹਿਣ ਵਾਲੀ ਆ ਤੇ ਮੇਰਾ ਨਾਮ ਬਰਖਾ ਵਾ। ਮੇਰੇ ਨਨਾਣ ਦੇ ਮੁੰਡੇ ਦਾ ਸਿਰਫ ਫੋਨ ਇੰਨਾ ਕੁ ਆਇਆ ਸੀ ਵੀ ਮੇਰਾ ਬਾਰਬੀਕਿਊ ਦੇ ਦਿਓ, ਤੇ ਇਹਨਾਂ ਨੇ ਬਾਰਬੀਕਿਊ ਤੋਂ ਇੰਨੇ ਮੇਰੇ ਘਰ ਵਾਲੇ ਨੇ ਉਹਨੂੰ ਫੋਨ ਕੀਤਾ ਵੀ ਤੂੰ ਇੱਥੇ ਆਇਆ, ਤੇਰੀ ਭੈਣ ਮੈਂ ਨੰਗੀ ਕਰਕੇ ਏਦਾਂ ਕਰਨੀ ਤੇ ਤੇਰੀ ਭੈਣ ਨੂੰ ਮੈਂ ਏਦਾਂ ਕਰਨਾ।
ਹੂੰ ਕਿਹਨੂੰ ਕੀਤਾ ਤੁਹਾਡੇ ਘਰ ਵਾਲੇ ਨੇ?
ਨਨਾਣ ਨੂੰ ਮੁੰਡੇ ਨੂੰ, ਨਨਾਣ ਦੇ ਮੁੰਡੇ ਨੂੰ ਇਹਨੇ ਫੋਨ ਕਰਕੇ ਉਹਨੂੰ ਗਾਲਾਂ ਗਲੋਚ ਕੱਢੇ।
ਅੱਛਾ ਜੀ। ਹੂੰ ਨਹੀਂ ਉਹ ਤਾਂ
ਨਨਾਣ ਮਤਲਬ ਤੁਹਾਡਾ ਭਾਂਜਾ?
ਹਾਂ, ਇਹਦੀ ਭੈਣ ਆ ਤੇ ਮੇਰੇ ਤਾਂ ਮੇਰਾ ਵੀ ਭਾਂਜਾ ਲੱਗਿਆ ਨਾ, ਭੈਣ, ਨਨਾਣ ਦਾ ਮੁੰਡਾ
ਤੁਹਾਡੇ ਹਸਬੰਡ ਦੀ
ਇੱਧਰ ਨੂੰ ਗਾਓ, ਇੱਧਰ ਨੂੰ ਆ ਜੀ ਮਾੜਾ, ਇੱਧਰ ਨੂੰ ਆ, ਧੁੱਪ ਆਂਦੀ ਪਈ ਜੀ।
ਵੀ, ਨਨਾਣ ਦਾ ਮੁੰਡਾ। ਇਹਨਾਂ ਨੇ ਮਤਲਬ ਕਿ ਗਾਲਾਂ ਗੂਲਾਂ ਕੱਢੀਆਂ ਉਹਨੂੰ, ਉਹਨੇ ਵੀ ਗਾਲਾਂ ਕੱਢੀਆਂ।
ਹੂੰ ਹੁਣ ਸਹੀ ਹੈ ਨਾ?
ਫਿਰ ਇਹ ਕਹਿੰਦਾ ਵੀ ਤੂੰ ਇੱਥੇ ਆ ਜਾ, ਇੱਥੇ ਆ ਜਾ, ਮੈਂ ਏਦਾਂ ਕਰਨਾ ਤੇ ਇਹਨੇ ਏਦਾਂ ਕਰਨਾ।
ਹੂੰ ਹੂੰ
ਚਲੋ ਉਹ ਕਹਿੰਦਾ ਜਿੱਥੇ ਤੂੰ ਮੈਨੂੰ ਬੁਲਾਉਣਾ ਤੂੰ ਉੱਥੇ ਆ ਜਾ। ਮੌਕੇ ਤੇ ਪੁਲਿਸ ਆਈ, ਮੈਂ ਪੁਲਿਸ ਵਾਲਿਆਂ ਨੂੰ ਸਾਰੀ ਰਿਕਾਰਡਿੰਗ ਦਿੱਤੀ, ਮੈਂ ਸਾਰੀ ਉਹਨਾਂ ਨੂੰ ਗੱਲਾਂ ਸੁਣਾਈਆਂ ਵੀ ਸਰ ਦੇਖੋ ਆ ਆਪਣੇ 'ਚ ਇਹਨਾਂ ਨੇ ਫੋਨ ਕੀਤਾ, ਮੇਰੇ ਘਰ ਵਾਲੇ ਨੇ ਫੋਨ ਕੀਤਾ ਤੇ ਉਹਨਾਂ ਨੂੰ ਗਾਲਾਂ ਗੂਲਾਂ ਕੱਢੀਆਂ।
ਉਹਨਾਂ ਦਾ ਕਹਿਣਾ ਦਾ ਉਹਦੀ ਦਾ ਪਹਿਲਾਂ ਵੀ ਕੋਈ ਲੜਾਈ ਝਗੜਾ ਹੁੰਦਾ ਰਿਹਾ, ਪ੍ਰਧਾਨ ਆਂਦੇ ਦੇ ਰਾਜੀਨਾਮੇ ਕਰਾਉਂਦੇ ਦੇ ਆਪਸ ਵਿੱਚ, ਉਹ ਕੀ ਮਾਮਲਾ?
ਹਾਂ, ਰਾਜੀਨਾਮੇ ਏਦਾਂ ਕਰਾਉਂਦੇ ਰਹੇ। ਮੇਰਾ ਜੇਠ ਮੇਰੇ ਨਾਲ ਜ਼ਬਰਦਸਤੀ ਕਰਦਾ ਸੀ। ਮੇਰਾ ਘਰ ਵਾਲਾ ਦੋ ਸਾਲ ਤੋਂ ਜੇਲ੍ਹ, ਮੈਂ ਚੌਦਾਂ ਸਾਲ ਤੋਂ ਜੇਲ੍ਹ 'ਚ ਜ਼ਿਆਦਾ ਰਹਿੰਦਾ ਵਾ।
ਹੂੰ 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 ਕੌਣ ਕਹਿੰਦਾ?
ਇਹ ਕਹਿੰਦਾ ਮੇਰੇ ਨਾਲ ਰਿਲੇਸ਼ਨ ਰੱਖ, ਮੇਰਾ ਜੇਠ ਰਿੰਕੂ, ਜੋਗਿੰਦਰਪਾਲ ਰਿੰਕੂ।
ਹੂੰ ਹੂੰ ਹੂੰ
ਤੇ ਮੈਂ ਪਹਿਲਾਂ ਮੇਰੇ ਨਾਲ ਪਵਨ ਕਰਦਾ ਰਿਹਾ ਛੇੜਖਾਨੀ, ਮੈਂ ਬਹੁਤ ਦਰਖਾਸਤਾਂ ਦਿੱਤੀਆਂ, ਬਹੁਤ ਮੈਂ ਚੌਂਕੀ ਚ
ਹੂੰ ਹੂੰ
ਤੁਹਾਡਾ ਜੇਠ ਵਿਆਹਿਆ ਨਹੀਂ ਹੈ?
ਜੇਠ ਵਿਆਹੇ ਹੋਏ ਆ।
ਹੂੰ
ਉਹਨੇ ਮੈਨੂੰ ਤੰਗ ਕੀਤਾ, ਮੈਂ ਆਪਣੇ ਘਰ ਵਾਲੇ ਨੂੰ ਵੀ ਇਹ ਗੱਲਾਂ ਦੱਸੀਆਂ, ਨਹੀਂ
ਹੂੰ
ਸਾਰੇ ਰਹਿੰਦੇ ਇੱਕੇ ਘਰ ਦੇ ਵਿੱਚ ਆ ਤੁਸੀਂ?
ਮੰਨੀ। ਹਾਂਜੀ, ਤੇ ਨਹੀਂ ਹੋਇਆ।
ਸਾਰੇ ਇੱਕੇ ਘਰ ਦੇ ਵਿੱਚ ਰਹਿੰਦੇ?
ਫਿਰ ਮੇਰਾ ਘਰ ਵਾਲਾ ਜੇਲ੍ਹ 'ਚ ਚਲ ਗਿਆ। ਫਿਰ ਇਹ ਮੈਨੂੰ ਕਹਿਣ ਲੱਗ ਪਿਆ ਵੀ ਤੂੰ
ਹੂੰ
ਮੈਡਮ, ਰਹਿੰਦੇ ਅਲੱਗ ਅਲੱਗ ਆ ਕਿ ਇੱਕੋ ਘਰ 'ਚ ਰਹਿੰਦੇ?
ਘਰ ਇੱਕੋ ਅਲੱਗ-ਅਲੱਗ ਪੋਰਸ਼ਨ ਆ।
ਹੂੰ
ਤੇ ਫਿਰ ਇਹ ਕਹਿਣ ਲੱਗ ਪਿਆ ਮੇਰੇ ਨਾਲ ਰਿਲੇਸ਼ਨ ਬਣਾ। ਇਹਨੇ ਮੈਨੂੰ ਜ਼ਬਰਦਸਤੀ ਦੋ ਵਾਰੀ ਮੈਨੂੰ ਕਮਰੇ 'ਚ ਇਹਨੇ ਮੈਨੂੰ ਟੱਚ ਕੀਤਾ, ਜਿੱਥੋਂ ਮੈਂ ਉਹ ਬੇਟਾ ਰੱਖਿਆ ਘਰੇ, ਬੇਟਾ ਰੱਖਿਆ ਵੀ ਮੇਰੇ ਕੋਲ ਕੋਈ ਤਾਂ ਸਬੂਤ ਹੋਊਗਾ ਮੇਰੇ ਨਾਲ ਦਾ, ਪਰ ਇਹਨਾਂ ਨੇ ਉਹ ਸਬੂਤ ਨਹੀਂ ਚੱਲਣ, ਇਹਨਾਂ ਨੇ ਮੇਰਾ ਰਿਲੇਸ਼ਨ ਉਹਦੇ ਨਾਲ ਗਲਤ ਬਣਾ ਦਿੱਤਾ।
ਹੂੰ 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 ਉਹ ਕਹਿੰਦੇ ਭਾਂਜੇ ਨਾਲ ਕੋਈ ਗੱਲਬਾਤ ਦੀ, ਉਹ ਕੀ ਮਾਮਲਾ?
ਫਿਰ ਇਹਨਾਂ ਨੇ ਕਿਹਾ ਵੀ ਇਹ ਗਲਤ ਕੰਮ ਕਰਦੇ। ਨਹੀਂ ਭਾਂਜਾ, ਉਹਦੀ ਲੱਤ ਟੁੱਟੀ ਸੀ, ਉਹਦਾ ਐਕਸੀਡੈਂਟ ਹੋਇਆ ਸੀ, ਜਾ ਕੇ ਤੁਸੀਂ ਸਿਵਲ ਹਸਪਤਾਲ ਫਗਵਾੜੇ ਪੁੱਛ ਸਕਦੇ।
ਹੂੰ ਚਲੋ ਤਾਂ ਉਹ ਤਾਂ ਪਰਿਵਾਰ ਨੇ ਕਿਹਾ ਨਾ, ਆਪਾਂ ਤਾਂ ਨਹੀਂ ਕਿਹਾ।
ਹਾਂ
ਨਹੀਂ, ਗੱਲ ਹੋਈ ਕੀ ਸੀ ਅਸਲ ਸੱਚਾਈ ਦੱਸੋ। ਤੁਸੀਂ ਕਹਿ ਰਹੇ ਹੋ ਕਿ
ਸੱਚ ਦੱਸੋ।
ਭਾਜੀ,
ਤੁਸੀਂ ਕਹਿ ਰਹੇ ਹੋ ਰਿੰਕੂ ਕਹਿ ਰਹੇ ਕਿ ਮੇਰੇ ਨਾਲ ਰਿਲੇਸ਼ਨ ਬਣਾਓ, ਕਹਿ ਰਹੇ ਕਿ ਭਾਂਜੇ ਨਾਲ ਗੱਲਬਾਤ ਸੀਗੀ ਇਹਨਾਂ ਦੀ ਜੀ।
ਹਾਂ, ਇਹ ਇਹ ਰਿੰਕੂ ਨੇ ਸਿਰਫ ਮੈਂ ਉਹਦੇ ਨਾਲ ਮੰਨੂ ਨੂੰ ਕਹਿਣ ਲੱਗ ਪਈ ਵੀ ਮੈਂ ਏਦਾਂ ਦੀ ਗੱਲ ਨਹੀਂ, ਮੈਂ ਪੇਕੇ ਚਲ ਗਈ ਰੁੱਸ ਕੇ। ਇਹਨੇ ਇਸ ਕਰਕੇ ਮੈਨੂੰ ਬਦਨਾਮ ਕੀਤਾ। ਇਹਨੇ ਮੇਰੇ ਘਰ
ਨਹੀਂ, ਕਹਿੰਦੇ ਭਾਂਜੇ ਨਾਲ ਕਾਫੀ ਲੰਬੇ ਸਮੇਂ ਤੋਂ ਗੱਲਬਾਤ ਸੀਗੀ ਤੁਹਾਡੀ।
ਦੋ ਸਾਲ ਤੋਂ ਘਰੇ ਰਹਿੰਦਾ ਸੀ, ਉਹਦਾ ਐਕਸੀਡੈਂਟ ਹੋਇਆ ਸੀ, ਉਹਦੀ ਲੱਤ ਟੁੱਟੀ ਸੀ।
ਹੂੰ ਤੇ ਤੁਹਾਡੀ ਗੱਲਬਾਤ ਸੀਗੀ ਉਦਾਂ ਉਹਦੇ ਨਾਲ?
ਨਹੀਂ ਉਹਨਾਂ ਨਾਲ ਗੱਲਬਾਤ ਸੀ।
ਹੂੰ
ਰਿੰਕੂ ਮੇਰਾ ਜੇਠ।
ਤੁਹਾਡਾ ਜੇਠ?
ਹਾਂ, ਮੈਂ ਸੋਫੀ ਪਿੰਡ।
ਤੁਹਾਡਾ, ਤੁਸੀਂ ਕਿੱਥੇ ਰਹਿੰਦੇ ਜੀ?
ਹੂੰ
ਮੇਰੇ ਪੂਰੇ ਦੀਪਨਗਰ ਚੋਂ ਕੈਂਟ ਤੋਂ ਇਨਕੁਆਰੀ ਕਰ ਸਕਦੇ ਆ ਵੀ ਮੈਂ
ਤੇ ਹੁਣ
ਹੂੰ
ਕੀ ਕੰਮ ਕਰਦੀ ਸੀ। ਮੈਂ ਘਰਾਂ ਦੇ ਕੰਮ ਕਰਦੀ।
ਤੁਹਾਡੇ ਨਾਲ ਵੀ ਕੁੱਟਮਾਰ ਹੋਈ ਹੈ ਕਿ ਨਹੀਂ?
ਮੈਨੂੰ ਮਾਰਿਆ ਕਾਫੀ ਵਾਰੀ ਇਹਨਾਂ ਨੇ ਮਾਰਿਆ।
ਕਿਹਨਾਂ ਨੇ ਕੁੱਟਿਆ ਜੀ?
ਪਹਿਲੇ ਵਾਰ ਮੇਰਾ ਪਵਨ ਜੇਠ ਨੇ ਕੁੱਟਿਆ, ਰਿੰਕੂ ਨੇ ਕੁੱਟਿਆ ਦੋ ਤਿੰਨ ਵਾਰੀ, ਤੇ ਸਿਕੰਦਰ ਨੇ ਤਾਂ ਕਾਫੀ ਵਾਰ ਕੁੱਟਿਆ।
ਹੂੰ ਹੂੰ
ਫਿਰ ਵੀ ਮੈਂ ਇੱਥੇ
ਮੈਡਮ, ਦੋ ਪਰਸਨਸ ਦੇ ਉੱਤੇ ਤੁਸੀਂ ਕਹਿੰਦੇ ਪਏ ਹੋ ਕਿ ਮੇਰੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਗਈ।
ਭਾਜੀ
ਤੁਸੀਂ ਆਪਣੇ ਵੱਲੋਂ ਕਿਉਂ ਨਹੀਂ ਪੁਲਿਸ ਕੰਪਲੇਂਟ ਕੀਤੀ ਉਸ
ਸੁਣੋ,
ਮੈਂ
ਵੇਲੇ?
ਤੁਸੀਂ ਤੁਹਾਡੇ ਵੱਲੋਂ ਕੰਪਲੇਂਟਾਂ ਕਿਉਂ ਨਹੀਂ ਕੀਤੀਆਂ ਜਾ ਰਹੀਆਂ ਸੀ?
ਦਰਖਾਸਤਾਂ ਲਿਖਾਈਆਂ, ਬਹੁਤ ਦਰਖਾਸਤਾਂ ਲਿਖਾਈਆਂ, ਪ੍ਰਾਗਪੁਰ ਚੌਂਕੀ 'ਚ ਬਹੁਤ ਵਾਰੀ ਗਈ ਆ,
ਹੂੰ
ਹੂੰ
ਹੂੰ ਹੂੰ
ਮੈਂ ਪਿੰਡ 'ਚ ਵੀ ਗਈ ਆ, ਪਿੰਡ 'ਚ ਪੰਚਾਇਤ ਮੈਂਬਰਾਂ ਨੂੰ ਵੀ ਪਤਾ ਵਾ।
ਹੂੰ ਤੇ ਤੁਹਾਨੂੰ ਕੌਣ ਕਹਿੰਦਾ ਸੀ ਮੇਰੇ ਨਾਲ ਗੱਲ ਕਰ, ਮੇਰੇ ਨਾਲ ਰਿਲੇਸ਼ਨ ਰੱਖ?
ਹੂੰ
ਆਹੀ ਆਹੀ ਰਿੰਕੂ
ਤੇ ਮੈਡਮ, ਅੱਜ ਤੁਹਾਡੇ ਹਸਬੰਡ ਦੇ ਕਿਹਨੇ ਸੱਟਾਂ ਮਾਰੀਆਂ ਜਿਹੜੀਆਂ ਮਾਰੀਆਂ,
ਅੱਜ ਮਾਰੀਆਂ ਵਾ। ਇਹਨੇ ਫੋਨ ਕਰਕੇ ਮੈਨੂੰ ਨਨਾਣ ਦੇ ਮੁੰਡੇ ਨੂੰ ਬੁਲਾਇਆ ਸੀ, ਪਤਾ
ਹੂੰ
ਜਿਨ੍ਹਾਂ ਤੁਸੀਂ ਗੱਲ ਕਰਦੇ ਸੀ?
ਹਾਂ, ਉਹਨੂੰ ਬੁਲਾਇਆ ਸੀ ਇਹਨੇ।
ਹੁਣ ਮੈਨੂੰ ਨਹੀਂ ਪਤਾ, ਮੈਂ ਉੱਥੇ ਮੌਕੇ ਤੇ ਨਹੀਂ ਸੀਗੀ, ਤੇ ਪਤਾ ਨਹੀਂ ਸੱਟਾਂ ਇਹਨਾਂ ਕੋਲ ਵੱਜੀਆਂ ਕਿ ਉਹਨਾਂ ਨੇ ਮਾਰੀਆਂ, ਆਪਾਂ ਨਹੀਂ ਦੇਖਿਆ।
ਤੁਹਾਨੂੰ ਕਦੋਂ ਕਹਿ ਰਿਹਾ ਸੀਗਾ ਰਿੰਕੂ ਕਿ ਰਿਲੇਸ਼ਨ ਰੱਖ ਮੇਰੇ ਨਾਲ?
ਮੈਨੂੰ ਇਹ ਚੀਜ਼ ਦਾ ਨਹੀਂ ਪਤਾ। ਮੈਂ ਤਾਂ ਬਾਰਾਂ ਇੱਕ ਵਜੇ ਗਈ ਆ, ਉਹ ਵੀ ਮੇਰੀ ਕੁੜੀ ਨੇ ਆ ਕੇ ਮੈਨੂੰ ਦੱਸਿਆ ਵੀ ਮੰਮੀ ਲੜਾਈ ਹੁੰਦੀ
ਹੂੰ
ਘਟਨਾ ਕਿੱਥੇ ਘਟੀ ਹੈ?
ਇਹ ਜੂਸ ਵਾਲੀ ਦੁਕਾਨ
ਤੁਹਾਨੂੰ ਉਹ ਕਦੋਂ ਕਹਿੰਦਾ ਸੀ ਮੇਰੇ ਨਾਲ ਰਿਲੇਸ਼ਨ ਰੱਖ, ਮੇਰੇ ਨਾਲ ਸੰਬੰਧ ਬਣਾਓ?
ਇਹ ਸਿਕੰਦਰ ਜੱਦਾ ਜੇਲ੍ਹ 'ਚ ਸੀਗਾ, ਇਹਨੇ ਕਾਫੀ ਵਾਰੀ ਮੈਨੂੰ ਕਿਹਾ।
ਕਿ ਫੋਨ 'ਚ ਤੁਹਾਨੂੰ ਕਹਿ ਰਹੇ ਸੀਗੇ ਜੀ?
ਨਹੀਂ, ਇਹ ਘਰੇ ਰਹਿੰਦਾ ਵਾ,
ਹੂੰ
ਹੂੰ
ਘਰੇ ਰਹਿੰਦਾ ਵਾ ਇਹ।
ਤੁਹਾਡਾ ਹਸਬੰਡ ਜਦੋਂ ਜੇਲ੍ਹ 'ਚ ਸੀਗਾ ਉਦੋਂ ਕਹਿੰਦਾ ਸੀ ਮੇਰੇ ਨਾਲ ਸੰਬੰਧ ਬਣਾ ਆਪਣੇ।
ਹਾਂ, ਮੇਰਾ ਘਰ ਵਾਲਾ ਜੇਲ੍ਹ 'ਚ ਸੀ। ਹਾਂ, ਮੈਂ ਆਪਣੇ ਘਰ ਵਾਲੇ ਨੂੰ ਦੱਸਿਆ, ਮੇਰਾ ਘਰ ਵਾਲਾ ਕਹਿੰਦਾ ਜਦੋਂ ਮੈਂ ਆਉਂਗਾ ਉਦੋਂ ਗੱਲ ਹੋਊਗੀ, ਜਦੋਂ ਮੈਂ ਆਉਂਗਾ ਉਦੋਂ ਗੱਲ ਹੋਊਗੀ।
ਹੂੰ ਹੂੰ
ਕੀ ਨਾਮ ਭੈਣ ਜੀ?
ਸਿਕੰਦਰ।
ਤੁਹਾਡਾ ਕੀ ਨਾਮ ਹੈ ਜੀ?
ਬਰਖਾ।
ਕਿੱਥੇ ਰਹਿੰਦੇ ਹੋ ਤੁਸੀਂ?
ਉਹ ਇਹ ਨਸ਼ਿਆਂ 'ਚ ਚੋਰੀਆਂ ਕਰਦਾ, ਨਸ਼ੇ ਕਰਦਾ ਵਾ, ਟੀਕੇ ਟੂਕੇ ਲਾਉਂਦਾ ਵਾ, ਵਾਰਦਾਤਾਂ ਜਿੰਨੀਆਂ ਵੀ ਕਰਦਾ
ਉਹ ਕਾਹਦੇ ਕੇਸ ਵਿੱਚ ਗਏ ਪਏ? ਹੂੰ
ਹੁਣ ਮੈਡਮ ਗੱਲ ਗੱਲ ਇੱਕ
ਰਿੰਕੂ ਨੂੰ ਦਿੰਦਾ ਵਾ।
ਹੂੰ
ਆਂਦੀ ਹੈ ਕਿ ਤੁਸੀਂ ਦੋ ਜਣਿਆਂ ਤੇ ਇਲਜ਼ਾਮ ਲਗਾ ਰਹੇ ਹੋ, ਉਹਨਾਂ ਵੱਲੋਂ ਵੀ ਜਿਹੜੇ ਇਲਜ਼ਾਮ ਲਗਾਏ ਕਿ ਤੁਸੀਂ ਵੀ ਕਿਸੇ ਨਾਲ ਫੋਨ ਤੇ ਗੱਲ ਕਰਦੇ ਸੀਗੇ।
ਮੈਂ ਉਹੀ ਗੱਲ ਹੈ ਜੀ ਭਾਜੀ, ਨਨਾਣ ਦਾ ਮੁੰਡੇ ਦਾ ਫੋਨ ਆਇਆ ਸੀ।
ਜੀ ਤੁਸੀਂ ਤੁਸੀਂ ਹਾਂ, ਤੁਸੀਂ ਕਿਸੇ ਨਾਲ, ਉਹਨਾਂ ਵੱਲੋਂ ਇਲਜ਼ਾਮ ਲੱਗਿਆ ਕਿ ਤੁਸੀਂ ਵੀ ਕਿਸੇ ਨਾਲ ਗੱਲ ਕਰਦੇ ਸੀਗੇ, ਤੁਸੀਂ ਉਹ ਚੀਜ਼ ਐਡਮਿਟ ਕਰਦੇ ਹੋ, ਤੁਸੀਂ ਕਰਦੇ ਸੀਗੇ?
ਹਾਂ, ਨਹੀਂ, ਹਾਂ, ਮੈਂ ਉਹਨਾਂ ਫੋਨ ਤੇ ਗੱਲ ਕੀਤੀ, ਉਹਨੇ ਸਿਰਫ ਬਾਰਬੀਕਿਊ ਮੰਗਿਆ ਨਾ ਆਪਣਾ।
ਤੁਹਾਡਾ ਰਿਲੇਸ਼ਨ ਸੀਗਾ ਉਹਦਾ ਭਾਂਜੇ ਨਾਲ ਕਿ ਨਹੀਂ?
ਨਹੀਂ, ਰਿਲੇਸ਼ਨ ਨਹੀਂ ਸੀਗਾ, ਉਹਨੇ ਬਾਰਬੀਕਿਊ ਮੰਗਿਆ।
ਹੂੰ ਕਿਉਂਕਿ ਸੱਚ ਦੱਸਣਾ ਜੋ ਹੈਗਾ, ਝੂਠ ਨਹੀਂ ਬੋਲਣਾ।
ਮੈਂ ਭਾਜੀ ਮੈਂ ਦੋ ਸਾਲ ਤੋਂ ਉਹਦੀ ਸੇਵਾ ਏਦਾਂ ਸੀ ਵੀ ਉਹਦੀ ਲੱਤ ਟੁੱਟੀ ਸੀ, ਉਹਨੂੰ ਮੈਂ ਬੱਚਿਆਂ ਵਾਂਗੂ ਘਰੇ ਰੱਖਿਆ।
ਹੂੰ
ਆਪਣੇ ਘਰੇ ਰੱਖਿਆ।
ਹਾਂ, ਮੇਰੇ ਘਰੇ ਰਹਿੰਦਾ ਸੀ।
ਉਦੋਂ ਤੁਹਾਡਾ ਹਸਬੰਡ ਕਿੱਥੇ ਸੀਗਾ ਜੀ?
ਉਹ ਮੇਰਾ ਘਰ ਵਾਲਾ ਜੇਲ੍ਹ 'ਚ ਹੀ ਸੀਗਾ।
ਅੱਛਾ ਜੀ, ਉਹਨਾਂ ਨੂੰ ਪਤਾ ਸੀਗਾ?
ਤੁਹਾਡਾ ਅਹ, ਕੀ ਕੀ ਮਤਲਬ
ਹਾਂ, ਭਾਂਜਾ
ਤੁਹਾਡੇ ਘਰ ਵਾਲੇ ਨੂੰ ਪਤਾ ਸੀ ਜੀ?
ਰਿਲੇਸ਼ਨ ਕੀ ਸਕਾ ਬਣ?
ਭਾਂਜਾ ਵਾ ਨਨਾਣ ਦਾ।
ਤੁਸੀਂ ਦਾ- ਭਾਜੀ ਕੀ ਗੱਲ ਕੀ ਦੱਸੋ, ਮਾਮਲਾ ਦੱਸੋ ਪਤਾ ਉਹਨਾਂ ਨੇ ਵੀ ਦੱਸਤਾ, ਤੁਸੀਂ ਵੀ ਦੱਸੋ ਨਾਮ ਕੀ ਆਪਣਾ?
ਕੀ ਨਾਮ ਹੈ ਤੁਹਾਡਾ ਤੇ ਕੀ ਗੱਲਬਾਤ ਹੋਈ ਜੀ?
ਭਾਜੀ, ਗੱਲ
ਹੂੰ
ਮਾੜਾ ਪਿੱਛੇ ਹੋ ਜਾਓ।
ਇਹ ਹੈ, ਮੇਰੀ ਗੱਲ ਸੁਣੋ।
ਹੂੰ
ਹੂੰ
ਮੈਂ ਮੈਂ ਤਾਂ ਮੇਰਾ ਬ੍ਰਦਰ ਅਸੀਂ ਗਏ ਸੀ ਤਰੀਕ ਤੇ।
ਹੂੰ
ਅੱਛਾ ਜੀ।
ਮੈਂ ਤਾਂ ਮੇਰਾ ਬ੍ਰਦਰ ਅਸੀਂ ਤਰੀਕ ਤੋਂ ਜਦੋਂ ਆਏ, ਆਉਣ ਤੋਂ ਬਾਅਦ ਮੈਂ ਬ੍ਰਦਰ ਵਿਚਾਰਾ ਅੰਦਰ ਆਪਣੇ ਘਰ ਚਲ ਗਿਆ।
ਹੂੰ
ਉਹ ਜਦੋਂ ਚੁੱਪ ਚਪੀਤੇ ਜਾ ਕੇ ਗਿਆ ਤਾਂ ਇਹ ਜਨਾਨੀ ਫੋਨ ਤੇ ਭਾਜੀ ਲੱਗੀ ਹੋਈ ਸੀ ਗੱਲਾਂ ਕਰਨ ਸਾਡੇ ਭਾਂਜੇ ਨਾਲ।
ਹੂੰ ਹੂੰ ਹੂੰ
ਇਹ ਕੀ ਲੱਗਦੀ ਤੁਹਾਡੀ ਜੀ?
ਇਹ ਮੇਰੇ ਭਰਾ ਦੇ ਘਰ ਵਾਲੀ ਆ।
ਅੱਛਾ, ਮਤਲਬ ਭਰਜਾਈ ਹੈ ਤੁਹਾਡੀ।
ਹੂੰ
ਹਾਂਜੀ। ਤੇ ਉਹ
ਹੂੰ
ਤੁਹਾਡਾ ਕੀ ਨਾਮ ਕੀ ਭਾਜੀ?
ਮੇਰਾ ਨਾਮ ਜੋਗਿੰਦਰਪਾਲ ਭਾਜੀ,
ਅੱਛਾ ਜੀ।
ਸਿਕੰਦਰ ਕੌਣ ਆ ਦਾ ਵੇ?
ਰਿੰਕੂ ਵੀ ਕਹਿੰਦੇ ਆ, ਸਿਕੰਦਰ ਮੇਰਾ ਛੋਟਾ ਵੀਰ ਆ।
ਹੂੰ
ਹੂੰ
ਅੱਛਾ, ਉਹ ਜਦੋਂ ਅੰਦਰ ਜਾ ਕੇ ਗਿਆ, ਉਹਨੇ ਦੇਖਿਆ ਇਹਦਾ ਫੋਨ ਤੇ ਲੱਗੀ ਹੋਈ ਆ। ਉਹਨੇ ਜਦੋਂ ਇਹਦਾ ਫੋਨ ਫੜਿਆ, ਇਹ ਫੋਨ ਬੰਦ ਕਰਤਾ।
ਹੂੰ
ਤੇ ਉਹਨੇ ਜਦੋਂ ਫੋਨ ਇਹ ਤੋਂ ਫੜ ਕੇ ਤਾਂ ਉਹੀ ਫੋਨ ਤੇ ਦੁਬਾਰਾ ਦੀ ਕਾਲ ਲਾਈ ਤੇ ਉਹ ਸਾਡੇ ਭਾਂਜੇ ਨੂੰ ਲੱਗੀ।
ਹੂੰ
ਉਹ ਫੋਨ ਤੇ ਗਾਲੀ ਗਲੋਚ ਕਰਨ ਲੱਗ ਪਿਆ। ਸਾਡੇ ਭਰਾ ਨੇ ਵੀ ਗਾਲੀ ਗਲੋਚ ਕੀਤੀ, ਇਹ ਨਹੀਂ ਹੈ ਕਿ ਨਹੀਂ ਕੀਤੀ।
ਹੂੰ
ਹੂੰ ਹੂੰ
ਉਹਨੇ ਕਰਨ ਤੋਂ ਬਾਅਦ ਫਿਰ ਇਹਨੇ ਉਹਨੇ ਧਮਕੀ ਦਿੱਤੀ ਆ। ਇਹ ਕਹਿੰਦਾ, ਇਹ ਮੇਰੇ ਬ੍ਰਦਰ ਨੇ ਇਹ ਕਿਹਾ, ਜੇ ਤੂੰ ਪੇਦਾ ਹੈਗਾ ਤਾਂ ਮੇਰੇ ਕੋਲ ਪਿੰਡ ਆ।
ਹੂੰ
ਹੁਣ ਕੁੱਟਮਾਰ ਕਿਹਦੇ ਨਾਲ ਹੋਈ ਹੈ ਜੀ?
ਹਾਂਜੀ, ਸਿਕੰਦਰ ਦੇ ਨਾਲ ਹੀ ਹੋਈ।
ਤੁਹਾਡਾ ਭਰਾ ਹੈ ਉਹ?
ਹਾਂਜੀ, ਮੇਰਾ ਬ੍ਰਦਰ ਆ।
ਕਿਹਨੇ ਕੁੱਟਿਆ ਜੀ ਉਹਨੂੰ?
ਹਾਂਜੀ, ਨਹੀਂ ਨਹੀਂ, ਉਹਨੂੰ ਭਾਂਜੇ ਸਾਡੇ ਨੇ, ਉਹਦੇ ਨਾਲ ਸੱਤ ਛੇ ਸੱਤ ਮੁੰਡੇ ਸੀ।
ਕਿਹਨੇ ਕੁੱਟਿਆ ਉਹਨੂੰ? ਭਾਂਜੇ ਨੇ? ਵਿੱਚ ਭਾਂਜੇ ਦਾ ਕੀ ਰੋਲ ਹੈ ਜੀ? ਭਾਂਜੇ ਨੇ ਕਿਉਂ ਕੁੱਟਮਾਰ ਕੀਤੀ?
ਭਾਂਜੇ ਦੇ ਇਦਾਂ ਕਿ ਭਾਂਜੇ ਦੋ ਸਾਲ ਹੋ ਗਏ ਇਹਦੇ ਨਾਲ ਹੀ ਰਹਿੰਦਾ ਆ। ਉਹਦੀ ਲੱਤ ਜਦੋਂ ਦੀ ਟੁੱਟੀ ਆ, ਇਹ ਖੁਦ ਹੀ ਜਨਾਨੀ ਆਪਣੇ ਕੋਲ ਰੱਖਿਆ ਭਰਾ ਮੇਰਾ ਬ੍ਰਦਰ।
ਰਹਿੰਦਾ ਮਤਲਬ ਕਿੱਦਾਂ ਰਿਲੇਸ਼ਨ ਹੈ, ਗੱਲਬਾਤ ਹੈ ਕੋਈ ਇਹਨਾਂ ਦੀ?
ਹਾਂਜੀ ਹਾਂਜੀ, ਆ ਗੱਲਬਾਤ ਆ।
ਉਹ ਕਹਿੰਦੀ ਕਿ ਕੋਈ ਮੇਰੀ ਗੱਲਬਾਤ ਨਹੀਂ ਹੈਗੀ ਇਦਾਂ ਦੀ।
ਦੋ ਸਾਲ ਦੋ ਸਾਲ ਭਾਜੀ, ਤੁਸੀਂ ਇਹ ਤਾਂ ਕੁਛ ਲਓ, ਮੈਂ ਤਾਂ ਕੱਲਾ ਬੋਲ ਰਿਹਾ ਨਾ ਭਾਜੀ।
ਹੂੰ
ਸਾਡੇ ਉੱਥੇ ਪੂਰੇ ਜਿੰਨਾ ਪਰਿਵਾਰ ਆ ਜਾਂ ਲਾਗੇ ਛਾਗੇ ਗਲੀ ਮਹੱਲੇ ਵਾਲੇ ਆ, ਉਹਨਾਂ ਕੋਲ ਵੀ ਜਾ ਕੇ ਪੁੱਛ ਕੇ ਦੇਖ ਲਓ ਵੀ ਭਾਜੀ ਉਹਦੀ ਲੱਤ ਉਹਦੀ ਲੱਤ ਵੀ ਉਹਦੀ ਲੱਤ ਵੀ ਕਿੱਦਾਂ ਟੁੱਟੀ ਸੀ।
ਉਹ ਕਹਿੰਦੀ ਉਹਦੀ ਲੱਤ ਟੁੱਟ ਗਈ ਸੀ, ਮੈਂ ਤਾਂ ਸਿਰਫ ਸਿਰਫ ਬੱਚਿਆਂ ਵਾਂਗੂ ਉਹਨੂੰ ਪਾਲਿਆ, ਪੁੱਤਰਾਂ ਵਾਂਗੂ ਪਾਲਿਆ ਕਹਿੰਦੀ।
ਉਹ ਲੱਤ, ਉਹ ਵੀ ਡਿਫਾਲਟਰ ਬੰਦਾ ਸੀ,
ਹੂੰ ਅੱਛਾ ਜੀ।
ਹੂੰ
ਉਹ ਵੀ ਡਿਫਾਲਟਰ ਸੀ। ਉਹ ਵੀ ਕਿਤੇ ਪਿੱਛੋਂ ਦੌੜ ਭੱਜ ਕੇ ਆ ਰਹੇ ਸੀ ਪੁਲਿਸ।
ਹੂੰ ਰਿੰਕੂ ਤੁਹਾਡਾ ਨਾਮ ਹੈ ਜੀ?
ਹਾਂਜੀ,
ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ, ਕਹਿੰਦੇ ਕਿ ਇਹ ਮੈਨੂੰ ਕਹਿੰਦਾ ਸੰਬੰਧ ਬਣਾ ਮੇਰੇ ਨਾਲ, ਇਦਾਂ ਦੇ ਗਲਤ ਸੰਬੰਧ ਬਣਾ।
ਚਲੋ ਉਹ ਤਾਂ ਭਾਜੀ ਉਹ ਤਾਂ ਹੁਣ ਉਹ ਤਾਂ ਹੁਣ ਤੁਸੀਂ ਪੂਰੇ ਮਹੱਲੇ ਦੇ ਵਿੱਚੋਂ ਵੀ ਪੂਰੇ ਪਿੰਡ 'ਚ ਜਾ ਕੇ ਮੇਰੇ ਬਾਰੇ ਪੁੱਛ ਲਓ ਕਿ ਉਹੀ ਤਾਂ ਕਹਿ ਰਿਹਾ, ਉਹ ਤਾਂ ਤੁਸੀਂ ਪੂਰੇ ਪਿੰਡ 'ਚੋਂ ਜਾ ਜਾ ਕੇ ਕਿਤੋਂ ਵੀ
ਚਲੋ ਤੁਸੀਂ ਆਪਾਂ ਤਾਂ ਨਹੀਂ ਕਹਿੰਦੇ, ਉਹ ਤਾਂ ਪਰਿਵਾਰ ਜਿਹਦਾ ਕਹਿੰਦਾ ਪਿਆ ਨਾ, ਉਹ ਲੇਡੀਜ਼ ਕਹਿੰਦੇ ਵੀ ਆ। ਹੂੰ
ਤੁਸੀਂ ਓਦਾਂ ਕਿਹਾ ਉਹਨੂੰ ਕਿ ਮੇਰੇ ਨਾਲ ਸੰਬੰਧ ਬਣਾ ਗਲਤ?
ਪਤਾ ਕਰ ਲਓ। ਨਹੀਂ ਭਾਜੀ, ਮੇਰੇ ਤਾਂ ਹੁਣ ਮੇਰੇ ਤਾਂ ਮੇਰੇ ਤਾਂ ਬੱਚੇ ਆਪ ਏਡੇ ਏਡੇ ਜਵਾਨ ਆ।
ਕਹਿੰਦੇ ਮੇਰਾ ਘਰ ਵਾਲਾ ਜੇਲ੍ਹ 'ਚ ਸੀ ਤੇ ਮੈਨੂੰ ਕਹਿੰਦੀ ਸੰਬੰਧ ਬਣਾਓ।
ਮੇਰੇ ਬੱਚੇ ਆਪ ਏਡੇ ਏਡੇ ਆ। ਮੇਰੀ ਕੁੜੀ ਆ, ਮੇਰੀ ਗੁੜੀਆ ਵਿਆਹਣ ਵਾਲੀ ਆ।
ਹੂੰ
ਮੈਨੂੰ ਇਦਾਂ ਦੀ ਜਨਾਨੀ ਦੇ ਨਾਲ ਕੀ ਦੱਸੋ ਦੱਸੋ ਮੈਂ ਮੈਂ ਤਾਂ ਬੁਲਾ ਕੇ ਰਾਜੀ ਨਹੀਂ ਆ।
ਹੂੰ ਹੂੰ
ਜਦੋਂ ਦਾ ਮੈਨੂੰ ਪਤਾ ਲੱਗਾ ਕਿ ਇਹ
ਹੂੰ
ਉਹ ਕਹਿੰਦੀ ਮੈਨੂੰ ਬਦਨਾਮ ਕੀਤਾ ਜਾ ਰਿਹਾ ਜੀ।
ਸਾਡੇ ਘਰ ਦੇ ਵਿੱਚ ਗੱਲ ਬਦਨਾਮ ਕੀਤਾ ਨਹੀਂ ਹੈ, ਬਦਨਾਮ ਹੈਗੀ ਆ।
ਹੂੰ
ਇਹਨੇ ਸਾਰੀ ਗੱਲਬਾਤ ਹੈ, ਸਾਰੀ ਗੱਲਬਾਤ ਇਹਦੀ ਸ਼ੇਅਰ ਉੱਥੇ ਪਤਾ ਆ।
ਬਦਨਾਮ ਹੀ ਹੈਗੀ ਹੈ। ਹੂੰ ਹੂੰ ਕਿਹਦੇ ਕਿਹਦੇ ਨਾਲ ਗੱਲਬਾਤ ਆ ਜੀ ਇਹਨਾਂ ਦੀ?
ਸਾਡੀ ਮੇਰੀ ਮਾਤਾ ਵੀ, ਮੇਰਾ ਭਰਾ ਵੀ, ਇਹਦੀ ਉਹੀ ਮੁੰਡੇ ਨਾਲ ਗੱਲਬਾਤ ਆ, ਸਾਡੇ ਭਾਂਜੇ ਨਾਲ।
ਕੀ ਨਾਮ ਮੁੰਡੇ ਦਾ ਜੀ?
ਸਾਡੇ ਪ- ਪ੍ਰੇਮ ਉਹਦਾ ਨਾਮ ਆ।
ਪ੍ਰੇਮ।
ਹੂੰ
ਕਿੰਨੇ ਚਿਰ ਤੋਂ ਇਹਦੇ ਘਰ ਰਹਿੰਦਾ ਜੀ ਉਹ?
ਤੁਹਾਡਾ ਵੀ ਭਾਂਜਾ ਹੀ ਲੱਗਦਾ ਉਹ।
ਹਾਂਜੀ, ਸਾਡੇ ਭਾਂਜਾ ਲੱਗਦਾ।
ਕਿੰਨੇ ਚਿਰ ਤੋਂ ਘਰ ਰਹਿੰਦਾ ਹੈ ਜੀ?
ਉਹ ਦੋ ਤ- ਦੋ ਢਾਈ ਸਾਲ ਹੋ ਗਏ ਇਹਦੇ ਕੋਲ ਰਹਿੰਦਾ ਸੀ।
ਮਤਲਬ ਭਾਂਜੇ ਨੇ ਮਾਮੀ ਨਾਲ ਹੀ ਗੱਲਬਾਤ ਕਰ ਲਈ।
ਹਾਂਜੀ ਹਾਂਜੀ ਹਾਂਜੀ, ਉਹਦੇ ਨਾਲ ਹੀ ਗੱਲਬਾਤ ਸੀ ਇਹਦੀ।
ਹੂੰ ਉਹ ਕਹਿੰਦੇ ਕਿ ਮੇਰੇ ਨਾਲ ਬਾਰਬੀਕਿਊ ਲੈਣ ਆਏ ਸੀ, ਚਿਕਨ ਵਾਲਾ ਬਣਾਉਣ ਵਾਲਾ ਕੋਈ ਹੁੰਦਾ ਅੰਗੀਠੀ
ਕੀ ਦੇ ਦੇ ਅੱਜ ਕੱਲ?
ਉਹ ਭਾਜੀ ਕੋਈ ਨਹੀਂ ਲੈਣ ਆਇਆ।
ਜੀ।
ਉਹਨੇ ਜਦੋਂ ਫੋਨ ਤੇ ਇਹਨੂੰ ਪਲ ਗੱਲ ਕਰਦੇ ਭਰਾ ਨੇ ਫੜ ਲਿਆ, ਇਹਨੇ ਬਹਾਨਾ ਬਣਾ ਲਿਆ ਜੀ ਉਹ ਆਹ ਚੀਜ਼ ਮੰਗਦਾ।
ਹੂੰ
ਉਹ ਤਾਂ ਘਰ 'ਚ ਹੈ ਵੀ ਨਹੀਂ ਆ।
ਹੂੰ ਅੱਛਾ, ਭਾਂਜਾ ਤੁਹਾਡਾ ਮੰਨ
ਹੂੰ
ਜਦੋਂ ਚੀਜ਼ ਪਈ ਨਹੀਂ ਘਰ ਦੇ ਵਿੱਚ ਤਾਂ ਉਹ ਕਿੱਥੋਂ ਦੇ ਦੂਗੇ?
ਗਿਆ ਕਿ ਮੈਂ ਭਾਂਜਾ ਤੁਹਾਡਾ ਮੰਨ ਗਿਆ ਕਿ ਮੈਂ ਗੱਲਬਾਤ ਕਰਦਾ ਉਹਦੇ ਨਾਲ?
ਗੱਲਬਾਤ ਪਤਾ ਭਾਜੀ, ਉਸ ਭਰਾ ਦੇ ਨਾਲ ਗੱਲਬਾਤ ਹੋਈ, ਇਹਦੇ ਫੋਨ 'ਚ ਡਿਟੇਲਾਂ ਕਰਾ ਲਓ,
ਹੂੰ
ਹੂੰ
ਇਹਦੇ ਫੋਨ 'ਚੋਂ ਕੋਲ ਡਿਟੇਲਾਂ ਕਰਾ ਲਓ। ਉਹ ਫੋਨ ਵੀ ਹਾਂ, ਮੈਂ ਕਹਿੰਦਾ ਹੱਦ ਹੋ ਗਈ ਕਹਿਣ ਦੀ ਗੱਲ ਨਹੀਂ।
ਅੱਛਾ, ਰੋਜ਼ ਗੱਲਾਂ ਕਰਦੀ ਉਹਦੇ ਨਾਲ? ਘਰੇ ਵੀ ਰਹਿੰਦਾ ਸੀ ਕਿ ਨਹੀਂ?
ਘਰ ਪਹਿਲਾਂ ਰਹਿੰਦਾ ਸੀ, ਜਦੋਂ ਫਿਰ ਅਸੀਂ ਬਾਅਦ ਸਾਨੂੰ ਗੁੱਸੇ ਹੋ ਗਏ, ਸਾਨੂੰ ਜਦੋਂ ਪਤਾ ਲੱਗ ਗਿਆ ਤਾਂ ਤਾਂ ਫਿਰ ਅਸੀਂ ਇਹਨਾਂ ਨਾਲ ਲੜ ਕੇ ਇਹਨੂੰ ਵੀ, ਇਹ ਵੀ ਦੋ ਤਿੰਨ ਚਾਰ ਮਹੀਨੇ ਆਪਣੇ ਮਾਪੇ ਕੋਲ ਰਹੀ।
ਤੁਹਾਡੇ ਭਰਾ ਦੇ ਭਾਜੀ ਹੁਣ ਕਿੰਨੀਆਂ ਕੁ ਸੱਟਾਂ ਲੱਗੀਆਂ ਹੋਈਆਂ?
ਮਤਲਬ ਦਿਨ ਰਾਤ ਘਰੇ ਰਹਿੰਦਾ ਸੀ ਉਹ?
ਭਾਜੀ ਬਹੁਤ ਜ਼ਿਆਦਾ ਸੱਟਾਂ ਲੱਗੀਆਂ, ਤੁਸੀਂ ਆਪ ਅੰਦਰ ਜਾ ਕੇ ਦੇਖ ਲਓ ਕੀ ਹਾਲਤ ਹੈ ਭਾਜੀ
ਜਿਹੜਾ ਪ੍ਰੇਮ ਤੁਸੀਂ ਦੱਸਦੇ ਪਏ ਹੋ,
ਕਿੱਥੇ ਲੱਗੀਆਂ ਸੱਟਾਂ?
ਉਹਦੇ। ਭਾਜੀ ਆ ਆ ਆ ਗੋਡੇ ਵੱਢੇ ਪਏ
ਜਿਹੜਾ ਤੁਸੀਂ ਪ੍ਰੇਮ
ਤੁਸੀਂ ਆ ਦੇਖ ਸਕਦੇ ਹੋ, ਦੂਜਾ ਪੱਖ ਵੀ ਸਾਹਮਣੇ ਆ ਚੁੱਕਾ ਆ।
ਆ, ਬਾਹਾਂ।
ਹੁਣ ਇਹਦਾ ਕਹਿਣਾ ਜੀ, ਉਹ ਤਾਂ ਕਹਿੰਦੇ ਜੀ ਇਹ ਸਭ ਕੁਝ ਝੂਠ ਬੋਲਦੀ ਵੀ ਇਹ ਆਪ ਹੀ ਗਲਤ ਆ ਦੀ।
ਮੈਂ ਗਲਤ ਆ ਨਾ ਭਾਜੀ? ਮੇਰੇ ਪਿੰਡ ਚ ਇਨਕੁਆਰੀ, ਮੇਰੀ ਪਿੰਡ ਚ ਇਨਕੁਆਰੀ ਕਰ ਲਓ, ਪਤਾ ਲੱਗ ਜੂਗਾ ਵੀ ਗਲਤ ਕੌਣ ਆ।
ਨਹੀਂ, ਉਹ ਕਹਿੰਦੇ ਉਹ ਕਹਿੰਦੇ ਵੀ ਚੱਲੋ, ਆਪਾਂ ਨਹੀਂ ਕਹਿੰਦੇ ਵੇ। ਹੂੰ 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 ਉਹ ਕਹਿੰਦੇ ਮੇਰੀ ਧੀਆ ਵਰਗੀ ਇਹਦੀ, ਭੈਣਾਂ ਵਰਗੀ ਇਹਦੀ।
ਚੋਰੀਆਂ ਮੈਂ ਕਰਵਾਉਣੀ ਸਿਕੰਦਰ ਤੋਂ, ਇਹ ਕਰਵਾਉਂਦੇ। ਸ਼ਰਾਬ ਕੌਣ ਵੇਚਦੇ? ਕੋਈ ਧੀਆਂ ਧੀਆਂ ਕਦੋਂ ਧੀਆਂ ਕਦੋਂ ਸੀਗੀਆਂ?
ਹੂੰ ਉਹ ਆਪ ਹੀ ਕਹਿੰਦੇ ਕਹਿੰਦੇ ਧੀਆ ਵਰਗੀ, ਭੈਣਾਂ ਵਰਗੀ।
ਅੰਕਲ, ਧੀਆਂ ਮੈਂ ਵੀ ਤਾਂ ਦੇ ਦੂੰਗੀ ਫਿਰ ਤਾਂ।
ਹਾਂਜੀ ਮੈਡਮ, ਕੀ ਨਾਮ ਤੁਹਾਡਾ ਜੀ?
ਮੰਨੂ ਮੇਰਾ ਪੁੱਤਾਂ ਵਰਗਾ,
ਕੀ ਨਾਮ
ਹੂੰ
ਹੂੰ ਉਹ ਕਹਿੰਦੇ
ਮੰਨੂ ਮੇਰਾ ਪੁੱਤਾਂ।
ਇੱਕ ਸੁਭਾਅ ਦਾ ਪੂਰਾ ਹੁੰਦੇ ਆ ਕਰ।
ਕਿ ਗੱਲਬਾਤ ਹੈਗੀ ਆ ਪ੍ਰੇਮ ਦੇ ਨਾਲ ਤੁਹਾਡੀ ਜੀ।
ਨਹੀਂ ਗੱਲਬਾਤ ਹੈਗੀ,
ਕੀ ਮਾਮਲਾ ਕੀ ਹੈ ਦੱਸਿਓ।
ਹੂੰ
ਕੋਈ ਗੱਲਬਾਤ ਨਹੀਂ। ਇਹ ਜਾਣ ਕੇ ਮੈਨੂੰ ਉਹਦੇ ਨਾਲ ਕੰਟੈਕਟ ਨਹੀਂ ਬਣਾਏ।
ਕਹਿੰਦੇ ਕਿ ਗਲਤ ਸੰਬੰਧ ਵੀ ਬਣਾਏ ਇਹਨਾਂ ਨੇ, ਘਰੇ ਰਹਿੰਦੇ ਰਹੇ ਆ ਜੀ ਦਿਨ ਰਾਤ।
ਕੀ ਗੱਲਬਾਤ ਕੀ ਹੋਈ ਦੱਸੋ।
ਨਹੀਂ, ਉਹ ਦਿਨ ਰਾਤ ਰਹਿੰਦੇ ਸੀ, ਉਹਦੀ ਲੱਤ ਟੁੱਟੀ ਸੀ।
ਹੂੰ ਤੇ ਉਹਦੇ ਘਰ ਦੇ ਨਹੀਂ ਸੀਗੇ ਜੀ?
ਜਿਹੜਾ ਸ਼ੋਰ ਦੇ ਵੀ ਦੱਸ ਦਿਓ ਦੋ ਮਿੰਟ ਦੀ ਗੱਲ।
ਪ੍ਰੇਮ ਦੇ ਘਰ ਦੇ ਨਹੀਂ ਸੀਗੇ ਉਹਦਾ ਧਿਆਨ ਰੱਖਣ ਨੂੰ ਜੀ?
ਘਰ ਦੇ ਹੈਗੇ ਸੀ, ਉਹਦੇ ਘਰ ਦੇ ਸੀਗੇ।
ਲਾਡੀ ਇੱਕ ਮਿੰਟ, ਲਾਡੀ ਇੱਕ ਮਿੰਟ, ਇੱਕ ਮਿੰਟ।
ਹੂੰ ਇੱਕ ਮਿੰਟ ਸ਼ਰਮਾ ਜੀ।
ਉਹਦੇ ਮੰਮੀ ਡੈਡੀ ਨੌਕਰੀ ਕਰਦੇ, ਉਹਦੇ ਮੰਮੀ ਡੈਡੀ
ਨਹੀਂ, ਮੈਂ ਦੱਸ ਥੋੜਾ ਕੀ ਬੋਲਣਾ
ਨਹੀਂ, ਕੀ ਗੱਲਬਾਤ ਹੋਈ ਸੀ ਦੱਸੋ, ਪੂਰੀ ਦੱਸੋ।
ਨੌਕਰੀ ਕਰਦੇ ਆ।
ਖੈਰ ਹੀ ਹੈ।
ਭਾਜੀ, ਉਹਨਾਂ ਨੂੰ ਕੁਛ ਨਹੀਂ ਗੱਲਬਾਤ ਹੋਈ, ਬਾਰਬੀ ਕੋਲ ਮੰਗਿਆ ਸੀ।
ਲਾਡੀ ਬੇਟਾ,
ਹੂੰ
ਹਾਂਜੀ,
ਬਾਰਬੀ ਕੋਲ ਤੇ ਇਹਨਾਂ ਨੇ ਮੇਰੇ ਘਰ ਵਾਲੇ ਨੇ ਗਾਲਾਂ ਕੱਢੀਆਂ। ਮੈਂ ਮੌਕੇ ਤੇ ਪੁਲਿਸ ਨੂੰ ਸਾਰੇ ਬਿਆਨ ਦਿਖਾਏ ਵੀ ਆਹ ਰਿਪੋਰਟਿੰਗਾਂ ਸੁਣੋ ਸਰ, ਵੀ ਆਹ ਕੌਣ ਗਾਲਾਂ ਕੱਢਦਾ ਪਿਆ ਇੰਨੇ।
ਨਹੀਂ, ਉਹਦੇ ਪ੍ਰੇਮ ਦੇ ਘਰ ਦੇ ਨਹੀਂ ਹੈਗੇ ਉਹਦਾ ਧਿਆਨ ਰੱਖਣ ਨੂੰ ਜੀ? ਘਰ ਦੇ ਜੀ ਉਹਦੀ ਲੱਤ ਟੁੱਟੀ ਆ ਜੀ।
ਭਾਜੀ, ਉਹਦੇ ਘਰ ਦੇ ਨੌਕਰੀਆਂ ਕਰਦੇ ਸੀਗੇ ਤੇ ਮੈਂ ਸ਼ੁਰੂ ਤੋਂ ਮੇਰੇ ਕੋਲ ਕੋਈ ਨਹੀਂ ਹੈ, ਸਿਰਫ ਇੱਕ ਉਹਦੀ ਭੈਣ ਆ, ਉਹ ਤੋਂ ਛੋਟੀ ਆ ਤੇ ਇਹ ਵੱਡਾ ਸੀ ਤੇ
ਹੂੰ ਕੋਈ ਭਰਾ ਉਹਦਾ, ਕੋਈ ਭੈਣ, ਕੋਈ ਵੀ ਨਹੀਂ ਹੈਗਾ ਧਿਆਨ ਰੱਖਣ ਨੂੰ ਉਹਦਾ? ਹੂੰ
ਹੈ ਬੱਟੇ
ਇਹ ਫੈਮਿਲੀ ਸੀਗੀ।
ਉਹ ਤੁਹਾਡੇ ਤੇ ਇਲਜ਼ਾਮ ਲਾਈ ਜਾਂਦੇ ਕਿ ਇਹ ਸਾਰੀ ਗਲਤੀ ਇਹੀ ਆ, ਇਹੀ ਗਲਤ ਹੈ ਜਨਾਨੀ।
ਇਹਨਾਂ ਨੂੰ ਲਾਈ ਜਾਂਦੇ ਗਲਤੀ, ਠੀਕ ਹੈ, ਮੇਰੇ ਪਿੰਡ ਚ ਇਨਕੁਆਰੀ ਕੀਤੀ ਜਾਵੇ, ਮੈਂ ਗਲਤ ਸੀ, ਮੈਂ ਚੌਦਾਂ ਸਾਲ ਤੋਂ ਗਲਤ ਸੀ। ਫਿਰ ਇਹਨਾਂ ਨੇ ਮੈਨੂੰ ਰੱਖਿਆ ਕਿਉਂ ਸੀਗਾ?
ਹੂੰ
ਫਿਰ ਇਹਨਾਂ ਨੇ ਰੱਖਿਆ ਕਿਉਂ ਸੀ? ਫਿਰ ਮੈਨੂੰ ਕੱਢ ਦਿੰਦੇ। ਮੇਰੀ ਕੁੜੀ ਵੱਡੀ ਬਾਰਾਂ ਸਾਲਾਂ ਦੀ ਹੋ ਰਹੀ, ਛੋਟੀ ਮੇਰੀ ਅੱਠ ਸਾਲਾਂ ਸੱਤ ਸਾਲਾਂ ਦੀ ਹੋ ਰਹੀ ਹੈ।
ਹੂੰ ਕਹਿੰਦੇ ਕਿ ਆਪਣੇ ਪੇਕੇ ਵੀ ਰਹਿ ਕੇ ਆਈ ਚਾਰ ਮਹੀਨੇ।
ਸਾਡੀ ਸਾਥੀ ਕਿਹੜਾ ਹੋਈ?
ਤੁਹਾਡੀ ਕਿੰਨੇ ਸਾਲ ਹੋ ਗਏ
ਮੇਰੀ ਸ਼ਾਦੀ ਦੋ ਹਜ਼ਾਰ ਗਿਆਰਾਂ ਚ ਹੋਈ ਹੈ, ਗਿਆਰ੍ਹਵੇਂ ਮਹੀਨੇ ਸਤਾਈ ਤਰੀਕ।
ਹੂੰ ਹੁਣ ਕੌਣ ਸੱਚ ਹੈ, ਕੌਣ ਝੂਠ ਬੋਲ ਰਿਹਾ ਜੀ, ਹੁਣ ਕਿਵੇਂ ਪਤਾ ਲੱਗੂ ਜੀ? ਤੁਹਾਡੇ ਕੋਲ ਪ੍ਰੂਫ ਹੈਗਾ ਜੀ?
ਅੱਜ ਜਿਹੜਾ?
ਮੈਂ ਪ੍ਰੂਫ ਕੀ ਦਵਾਂ?
ਜਿਵੇਂ ਉਹ ਇਲਜ਼ਾਮ ਤੁਹਾਡੇ ਤੇ ਲਾ ਰਹੇ, ਕਹਿੰਦੇ ਕੁੱਟਮਾਰ ਦੀ ਵੀਡੀਓ ਵੀ ਹੈਗੀ ਆ ਸਾਡੇ ਕੋਲ।
ਇਹਨਾਂ ਕੋ ਪ੍ਰੂਫ, ਇਹਨਾਂ ਕੋ ਪ੍ਰੂਫ ਹੋਣੇ ਆ, ਇਹਨਾਂ ਕੋ ਹੋਣੀ ਹੈ ਤੇ ਇਹਨਾਂ ਇਹ ਲੈ ਕੁੱਟ ਮਾਰਦੀ।
ਹੂੰ
ਮੇਰੇ ਘਰ ਵਾਲੇ ਨੇ ਫੋਨ ਕੀਤੇ ਆ, ਉਹਨੂੰ ਫੋਨ ਕਰ ਕਰਕੇ ਬੁਲਾਇਆ ਵੀ ਆ ਜਾ ਇੱਥੇ, ਆ ਜਾ ਇੱਥੇ।
ਹੂੰ
ਉਹ ਕਹਿੰਦੇ ਸੱਟਾ ਹੀ ਇਹਨੇ ਕਹਿ ਕੇ ਮਨਾਈ ਆ ਸਾਰੀਆਂ।
ਬਾਕੀ
ਕਹਿੰਦੇ ਇਹਨੇ ਕਟਵਾਇਆ ਮੇਰੇ ਘਰ ਵਾਲੇ ਨੂੰ
ਕਹਿੰਦੇ ਕਹਿੰਦੇ
ਜੀ ਮੇਰੀ ਸੱਸ
ਉਹਨੂੰ।
ਸੱਟਾ ਵੀ ਇਹਨਾਂ ਨੇ ਮੰਗ ਗਿਆ।
ਗਵਾਹ ਵਾ, ਮੇਰੀ ਸੱਸ ਉੱਥੇ ਆ, ਮੇਰਾ ਜੇਠ ਉੱਥੇ ਆ, ਮੇਰੀ ਸੱਸ ਉੱਥੇ, ਮੇਰਾ ਜੇਠ ਉੱਥੇ ਆ।
ਹੂੰ ਹੂੰ ਮਤਲਬ ਤੁਹਾਡੇ ਕੋਈ ਗਲਤ ਸੰਬੰਧ ਨਹੀਂ ਸੀਗੇ ਤੁਹਾਡੇ ਭਾਂਜੇ ਨਾਲ, ਹਨਾ?
ਪਵਨ। ਨਹੀਂ, ਮੇਰੀ ਚਾਚੀ ਸੱਸ ਨੇ ਇੰਨੀ ਗੱਲ ਕਹੀ।
ਤੁਸੀਂ ਕਹਿ ਰਹੇ ਹੋ ਤੁਹਾਨੂੰ ਜਾਣ ਕੇ ਮਤਲਬ ਝੂਠ ਬੋਲਿਆ ਜਾ ਰਿਹਾ ਹਨਾ, ਇਹ ਫਸਾਉਂਦੇ ਪਏ ਆ।
ਤੁਹਾਨੂੰ ਪਸੰਦ ਹੈ?
ਹਾਂ, ਨਹੀਂ ਭਾਜੀ, ਮੈਂ ਪੇਕੇ ਰਹਿ ਕੇ ਆਈ ਹਾਂ ਪੰਜ ਮਹੀਨੇ, ਮੇਰੇ ਪੇਕਿਆਂ ਕੋਲ ਨਹੀਂ ਫਿਰ ਦਿਖਣਾ ਸੀ ਜੇ ਮੇਰੇ ਘਰ।
ਤੁਹਾਡੇ ਕੋਈ ਗਲਤ ਸੰਬੰਧ ਨਹੀਂ ਸੀਗੇ, ਕੋਈ ਗੱਲਬਾਤ ਨਹੀਂ ਸੀਗੀ। ਹੂੰ ਤੁਸੀਂ ਇਹਨਾਂ ਤੇ ਇਲਜ਼ਾਮ ਲਾਏ ਆ, ਇਹ ਕਹਿੰਦੇ ਕਿ ਅਸੀਂ ਕੋਈ ਤਰ੍ਹਾਂ ਇਹਨੂੰ ਕਿਹਾ ਹੀ ਨਹੀਂ।
ਭਾਜੀ, ਇਹਨਾਂ ਦੇ ਹੈਗੇ ਆ, ਕਿਉਂਕਿ ਮੈਂ ਪਿੰਡ 'ਚ ਕਿੰਨੀ ਵਾਰ ਇਹ ਦੱਸ ਚੁੱਕੀ ਹਾਂ, ਪੰਚਾਇਤ ਮੈਂਬਰਾਂ ਨੂੰ ਵੀ ਦੱਸ ਚੁੱਕੀ ਹਾਂ।
ਹੂੰ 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 ਉਹ ਕਹਿੰਦੇ ਕਿ ਅਸੀਂ ਇਹਨੂੰ ਕੋਈ ਨਹੀਂ ਕੋਈ ਨਾ ਟੱਚ ਕੀਤਾ ਜਾਂ ਨਾ ਕੋਈ ਗਲਤ ਇਹਨੂੰ ਕਿਹਾ ਅਸੀਂ।
ਟੱਚ ਕਰਦੇ ਕਿਉਂ ਨੀ? ਇਹ ਤੇ ਫੜਾਇਆ ਇਹਨਾਂ ਨੇ ਤੇ ਸਭ ਕੁਝ ਕੀਤਾ ਵਾ,
ਹੂੰ
ਹੂੰ
ਇਹਨਾਂ ਨੇ ਤਾਂ ਸਭ ਕੁਝ ਕਰਦੇ ਆ ਨਾ।
ਹੂੰ
ਚੋਰੀਆਂ ਕਰਵਾਉਣ ਸਿਕੰਦਰ ਕੋ ਤਾਂ ਨਾ ਸਿਕੰਦਰ ਜੇਲ੍ਹ 'ਚ ਜਾਵੇ।
ਹੂੰ
ਚੋਰੀਆਂ ਇਹ ਕਰਵਾਉਂਦੇ, ਸੋਨਾ ਇਹ ਲੈਂਦੇ, ਹਰ ਚੀਜ਼ ਇਹ ਲੈਂਦੇ, ਤੇ ਮੈਨੂੰ ਸਿਕੰਦਰ ਤੋਂ
ਕਿਹਦੇ ਕੋ ਕਰਵਾਉਂਦੇ ਚੋਰੀਆਂ ਜੀ? ਹੂੰ ਉਹ ਤਾਂ ਕਹਿੰਦੇ ਅਸੀਂ ਕੁਛ ਨਹੀਂ
ਹੂੰ
ਚੌਦਾਂ ਸਾਲ ਹੋ ਗਏ।
ਕਰਵਾਉਂਦੇ ਜੀ।
ਸਿਕੰਦਰ ਦੇ ਮਗਰ ਕੌਣ ਜਾਂਦਾ? ਫਰਾਕਪੁਰ ਚੌਂਕੀ 'ਚ ਪੁੱਛ ਲਓ ਯਾਰ ਵੀ ਸਿਕੰਦਰ ਦੇ ਮਗਰ ਕੌਣ ਜਾਂਦਾ, ਕੌਣ ਜੇਲਾਂ ਤੱਕ ਜਾਂਦਾ, ਕੌਣ ਦੇਖਦਾ।
ਹੂੰ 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 ਹੂੰ
ਜੇ ਮੈਂ ਕੋਈ ਨਸ਼ਾ ਵੇਚਾਂ ਜਾਂ ਮੈਂ ਕੁਛ ਕਰਾਂ,
ਸੋ ਦੇਖ ਸਕਦੇ ਹੋ ਜੀ, ਇਸ ਵਕਤ ਦੋਨੇ ਪੱਖ ਆਮੋ ਸਾਹਮਣੇ ਹੋ ਗਿਆ, ਕੌਣ ਸਹੀ ਆ ਕੌਣ ਗਲਤ ਆ, ਕਮੈਂਟਾਂ ਵਿੱਚ ਤੁਸੀਂ ਜਰੂਰ
ਹੂੰ ਮਤਲਬ ਸਭ ਕੁਝ ਝੂਠ ਬੋਲਦਾ ਪਏ, ਸਾਰੇ ਝੂਠ ਆ।
ਇਹ ਝੂਠ ਬੋਲਦਾ ਪਿਆ।
ਦੱਸੋ।
ਹੂੰ
ਬਾਕੀ ਮੈਨੂੰ ਕੋਈ ਨਹੀਂ, ਤੁਸੀਂ ਭਾਜੀ ਇਨਕੁਆਇਰੀ ਕਰ ਸਕਦੇ, ਕਿਉਂਕਿ ਤੁਸੀਂ ਇਨਕੁਆਇਰੀ
ਸੋ ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਨਵੀਂ ਅਪਡੇਟ ਲੈ ਕੇ ਫਿਰ ਤੋਂ ਲਾਈਵ ਹੋਵਾਂਗੇ।
ਚਲੋ ਏਦਾਂ ਨਾ ਕੰਮ ਪੁਲਿਸ ਦਾ ਕੰਮ, ਸਾਡਾ ਕੰਮ ਨਹੀਂ। ਸਾਡਾ ਕੰਮ ਤਾਂ ਦੋਨੀ ਦੋਨੀ ਪੱਖ ਚਲਾਣੇ।
ਮੈਡਮ, ਉਹਨਾਂ ਦਾ ਤਾਂ ਸਿੱਧੀ ਗੱਲ ਕਹਿਣਾ ਵਾ ਕਿ ਤੁਸੀਂ ਰਿਲੇਸ਼ਨ ਚ ਸੀਗੇ ਭਾਂਜੇ ਨਾਲ, ਤੁਹਾਡੇ ਵੱਲੋਂ ਬੁਲਾਇਆ ਗਿਆ ਫੋਨ ਦੇ ਉੱਤੇ ਤੁਹਾਡੇ ਤੁਹਾਡੇ
ਨਹੀਂ ਨਹੀਂ, ਮੈਂ ਨਹੀਂ ਬੁਲਾਇਆ। ਮੇਰੇ ਘਰ ਪੁਲਿਸ ਨੂੰ ਮੈਂ ਮੌਕੇ ਤੇ ਸਾਰੀ ਫੋਨ ਦਿੱਤਾ ਵਾ, ਫੋਨ 'ਚ ਉਹਨਾਂ ਨੂੰ ਰਿਕਾਰਡਿੰਗਾਂ ਸੁਣਾਈਆਂ, ਫੋਨ 'ਚ ਇੰਨੇ ਗਾਲਾਂ ਕੱਢ ਕੱਢ ਕੇ ਉਹਨੂੰ ਬੁਲਾਇਆ
ਹੂੰ।
ਅੱਛਾ।
ਵੀ ਆ ਜਾ, ਮੈਂ ਤੇਰੀ ਭੈਣ ਨਾਲ ਏਦਾਂ ਕਰਨਾ ਤੇ ਤੇਰੀ ਮਾਂ ਨਾਲ ਏਦਾਂ ਕਰਨਾ। ਤੇ ਤੇਰੀ- ਮੈਂ ਆਪਣੀ ਬਿਲਕੁਲ ਨਨਾਣ ਨੂੰ ਵੀ ਫੋਨ ਕੀਤਾ ਵੀ ਦੀਦੀ, ਇਹਨਾਂ ਨੂੰ ਹਟਾ ਲਓ ਦੋਨਾਂ ਨੂੰ, ਵੀ ਇਹ ਕਿਉਂ ਲੜਨ ਦੇ ਆ, ਵੀ ਮੇਰਾ ਹੀ ਘਰ ਬਰਬਾਦ ਕਰ।
ਹੂੰ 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 ਇੱਕ ਚੀਜ਼ ਇੱਕ ਚੀਜ਼।
ਨਹੀਂ, ਕੌਣ ਕਹਿੰਦਾ ਜੀ ਤੇਰੀ ਭੈਣ ਨਾਲ ਇਦਾਂ ਗਲਤ ਕੰਮ ਕਰਨੇ ਜਾਂ ਕੁੱਟਮਾਰ ਕਰਨੇ?